ਤੁਸੀਂ ਚੱਲੇ ਹੋ ਬਾਈ ਜੀ? ਹਾਂਜੀ। ਨਹੀਂ, ਆਪਣਾ ਵੀਰਾ ਜੀ, ਦੂਜਾ ਐਸਐਚਓ ਸਾਹਿਬ ਨਹੀਂ ਆ ਰਹੇ?
ਆ ਰਹੇ, ਆ ਰਹੇ ਆ ਵੀਰੇ, ਆ ਰਹੇ ਆ।
ਤੁਸੀਂ ਗੱਲਬਾਤ ਕਰੋ ਉਹਨਾਂ ਨਾਲ, ਗੱਲਬਾਤ ਲੈ ਕੇ
ਉਹ ਐਸਐਚਓ ਸਾਹਿਬ ਆਉਂਦੇ ਆ, ਉਹ ਕਰਦੇ ਗੱਲ।
ਤੁਸੀਂ ਵੀ ਚੱਲੇ ਆ, ਤੁਸੀਂ ਤਾਂ ਬੈਠੋ।
ਉਹ ਵੀਰੇ, ਅਸੀਂ ਨਹੀਂ ਚੱਲੇ, ਅਸੀਂ ਉੱਥੇ ਪਿੱਛੇ ਚੱਲੇ ਆ।
ਠੀਕ ਹੈ।
ਨਹੀਂ, ਧੱਕੇ ਵਾਲੀ ਗੱਲ ਕਿਹੜੀ ਆ? ਬਾਂਹ ਫੜ ਕੇ ਠਾਈ ਜਾਂਦਾ ਤੂੰ ਯਾਰ। ਨਹੀਂ ਉੱਠਦਾ ਯਾਰ, ਜਾ ਟਪਾ ਲਾ ਜੇ ਨਹੀਂ ਟਪਾਏਗਾ। ਨਹੀਂ, ਨਹੀਂ ਟੱਪਣ ਦਿੰਦੇ ਯਾਰ, ਜਾ ਟਪਾ ਲਾ ਯਾਰ। ਹਾਂ, ਜਾ ਟਪਾ ਲਾ ਯਾਰ, ਜਾ ਟਪਾ ਲਾ। ਹਾਂ, ਨਹੀਂ ਟਪਾ ਕੇ, ਉਹ ਨਹੀਂ ਟਪਾਉਣ ਦੇਣੀ ਯਾਰ, ਖੜੀ ਰਹਿਣ ਦੇ ਭੈਣ। ਲੈ, ਧੱਕਾ ਮਾਰੀ ਜਾਂਦਾ ਤੂੰ ਉੱਠ ਕੇ। ਹਾਂ, ਲੋਕਾਂ ਦੀ ਨਿਗਾਹ। ਨਹੀਂ, ਤੂੰ ਆ ਕੇ ਬਾਂਹ ਫੜ ਕੇ ਧੱਕਾ ਮਾਰੀ ਜਾਂਦਾ, ਕੱਲਾ ਧਰਨਾ ਲਾਈ ਜਾਂਦਾ।
ਨਹੀਂ, ਨਹੀਂ, ਹੁਣ ਗੱਲ ਦੱਸੋ। ਓਏ, ਇੱਕ ਮਿੰਟ ਬਾਈ ਜੀ, ਮੈਨੂੰ ਗੱਲ ਤਾਂ ਕਰ ਲੈਣ ਦਿਓ।
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਆ ਜਾਂਦੇ ਜੀ, ਗੱਲ ਤਾਂ ਸੁਣ ਲੈਣ। ਗੱਲ। ਇਹ ਬਾਬਾ, ਬੱਕਰੀਆਂ ਤੇਰੀਆਂ ਸੀ? ਤੇ ਤੁਹਾਨੂੰ ਕੁੱਟ ਮਾਰ ਕੇ ਗਏ?
ਹਾਂਜੀ, ਮੈਨੂੰ ਬੰਨ੍ਹਤਾ, ਕੁੱਟਿਆ ਮਾਰਿਆ।
ਥਾਣਾ ਕਿਹੜਾ ਸੀ?
ਥਾਣਾ ਆਪਣਾ ਵੈਰੋਕੀ ਆ, ਲੱਧੂ ਵਾਲੇ ਚੌਂਕੀ।
ਠੀਕ ਹੈ ਜੀ, ਠੀਕ ਹੈ। ਹੋਰ ਇਹਨਾਂ ਦਾ ਕੋਈ ਵਾਲੀ ਵਾਰਸ ਵਾਲੀ ਵਾਰਸ ਹੈ ਤੁਹਾਡਾ?
ਵੈਰੋਕੀ ਆ, ਵੈਰੋਕੀ ਲੱਗਦਾ।
ਸੀਆਈਡੀ ਵਾਲੇ ਆਏ ਆ?
ਹੈਂ?
ਨਹੀਂ, ਨਹੀਂ, ਸੀਆਈਡੀ ਵਾਲੇ ਆ ਗਏ ਸੀ।
ਕੋਈ ਗੱਲ ਨਹੀਂ, ਨੰਬਰ ਲੈਣਾ ਮੇਰੇ ਕੋਲ। ਠੀਕ ਹੈ। ਯਾਰ, ਜਮਾ ਨਹੀਂ ਬਾਈ।
ਮੈਂ ਤੈਨੂੰ ਦੱਸਦਾ ਕੀ ਗੱਲ ਹੋਈ। ਉਹਨਾਂ ਨੂੰ ਜਾਂ ਤਾਂ ਚੁੱਪ ਕਰਾ ਦੋ, ਬਹਾ ਦੋ।
ਯਾਰ, ਮੈਂ ਕਰਾਉਣਾ, ਗੱਲ ਸੁਣ ਮੇਰੀ। ਚੌਥਾ ਦਿਨ ਹੈ, ਕੋਈ ਮਸਲੇ ਦੀ ਮਦਦ ਨਹੀਂ ਕਰ ਰਿਹਾ ਗਰੀਬ ਦੀ। ਸ਼ਰੇਆਮ ਬੰਦੇ ਵੱਡੇ ਕੌਣ ਆ, ਪੁਲਿਸ ਚੱਕਦੀ ਨਹੀਂ।
ਵੀਡੀਓ ਪਾ, ਵੀਡੀਓ ਪਾ ਦੇ ਬਸ, ਗੱਲ ਮੁੱਕੀ। ਕੋਈ ਆਈ ਜਾਵੇ ਯਾਰ।
ਬਹਿ ਜਾਓ, 2 ਮਿੰਟ ਬਹਿ ਜਾਓ ਜੀ।
ਬਹਿ ਜਾਓ, ਬਹਿ ਜਾਓ, ਬਸ ਪਾ ਦੇ। ਆਂਟੀ, ਆਇਓ ਉੱਥੇ।
ਬਹਿ ਜਾਓ, ਬਹਿ ਜਾਓ, ਇੱਥੇ ਬੈਠੋ।
ਪਾ ਲਓ ਲਾਈਵ, ਪਾ ਲਓ।
ਜਿੱਥੇ ਜਿੱਥੇ ਲੱਗਦਾ ਇਹਨਾਂ ਨੂੰ, ਉੱਥੇ ਹਰ ਜਿਹੜਾ ਇਹ ਹਰ ਦੇ ਪੱਖ 'ਚ ਬੋਲਦੇ ਆ ਤੇ ਜਿਹੜਾ ਅੱਜ ਇਹ ਪਹੁੰਚੇ ਨੇ ਜਲਾਲਾਬਾਦ ਰੋਡ ਸ੍ਰੀ ਮੁਕਤਸਰ ਸਾਹਿਬ ਤੇ ਜਿਹੜਾ ਧਰਨਾ ਲੱਗਿਆ ਹੋਇਆ, ਉਸ ਧਰਨੇ 'ਚ Vishavdeep ਜੀ Fazilka ਪਹੁੰਚੇ ਨੇ। ਉਹਨਾਂ ਨਾਲ ਵੀ ਕਰਾਉਣੇ ਆ ਤੁਹਾਡੀ ਗੱਲਬਾਤ। ਸੋ
ਓ ਰਾਜੂ, ਓਏ।
ਉਹ ਕਿੱਥੇ ਦਾ ਬਾਈ ਧਰਨੇ ਦਾ ਵਾਲੀ ਵਾਰਸ ਕੌਣ ਆ?
ਉਹ ਲੰਘੀ ਜਾਂਦੀ ਕਾਰ ਮਗਰ ਦੀ।
ਬਾਈ, ਜਾਂ ਤਾਂ ਇਹਨਾਂ ਨੂੰ ਬਾਹਰੇ 5 ਮਿੰਟ
ਫਾਜ਼ਿਲਕਾ ਪਹੁੰਚੇ ਨੇ, ਉਹਨਾਂ ਨਾਲ ਕਰਦੇ ਆ ਗੱਲਬਾਤ। ਵਿਸ਼ਵਦੀਪ ਜੀ, ਸਤਿ ਸ਼੍ਰੀ ਅਕਾਲ।
ਮੈਂ ਤਾਂ ਅਸਲ ਦੇ ਵਿੱਚ ਜਾ ਰਿਹਾ ਸੀ ਉੱਥੇ ਨਾ, ਜਿਹੜਾ ਕਹਿ ਲਓ ਕਿਸੇ ਬੀਬੀ ਕੈਂਸਰ ਦੀ ਪੀੜਤ ਆ ਮੱਲਾਂ ਵਾਲੀ ਪਿੰਡ, ਤੇ ਉੱਥੇ ਅਸੀਂ ਜਾ ਰਹੇ ਸੀ, ਨਾਲ ਮੈਨੂੰ ਮਿਸ਼ਰੀ ਵਾਲੇ ਜਾਣਾ ਸੀਗਾ। ਤਾਂ ਮੈਨੂੰ ਤਾਂ ਰਾਹ ਦੇ ਵਿੱਚ ਪਤਾ ਲੱਗਿਆ ਵੀ ਹੁਣ ਜਦੋਂ ਲੰਘਣਾ ਸੀ, ਆ ਪੁਲ ਪਾਰ ਕਰਨਾ ਸੀ, ਉਹ ਕਹਿੰਦੇ ਵੀ ਇੱਥੇ ਆਹ ਗੱਲ ਆ, ਬਾਤ ਆ ਬਾਬਾ ਜੀ ਨੂੰ। ਤਾਂ ਗੱਲ ਕੀ ਆ, ਸਭ ਤੋਂ ਵੱਡੀ ਗੱਲ ਤੇ ਕਿ ਜਦੋਂ ਬਾਈ ਜੀ ਵਿੰਗੇ ਟੇਢੇ ਮੂੰਹ ਕਰਨ ਵਾਲੇ ਮੁੱਖ ਮੰਤਰੀ ਬਣਾਏ ਜਾਣਗੇ, ਕਿਉਂਕਿ ਵਿੰਗੇ ਟੇਢੇ ਮੂੰਹ ਕਰਕੇ ਲੋਕਾਂ ਨੂੰ ਹਸਾ ਤਾਂ ਸਕਦੇ ਆ, ਤੁਸੀਂ ਪੱਤਰਕਾਰ ਹੋ। ਜੇ ਕਿਸੇ ਅੱਜ ਆਪਣਾ ਬੱਕਰੀਆਂ ਚਾਰਨ ਵਾਲਾ ਵਿਅਕਤੀ ਆ, ਜੇ ਇਹਨੂੰ ਕਹਿ ਦਈਏ ਮਾਈਕ ਫੜ ਕੇ ਪੱਤਰਕਾਰੀ ਕਰ ਲਾ, ਤੁਹਾਡਾ ਇਹ ਕੰਮ ਨਹੀਂ ਕਰ ਸਕਦਾ। ਇਹਨੇ ਇਹੀ ਪੁੱਛਣਾ ਭਾਈ, ਜੇ ਇਹਨੇ ਪੁੱਛਣਾ ਵੀ ਹੋਇਆ ਤਾਂ ਇਹ ਸਵਾਲ ਇਹ ਪੁੱਛੂ, ਤੁਹਾਡੇ ਬੱਕਰੀਆਂ ਕਿੰਨੀਆਂ? ਤਾਂ ਜੇਕਰ ਰਾਜਨੀਤਿਕ ਬੰਦਾ ਹੋਵੇ, ਉਹ ਸਟੇਟ ਨੂੰ ਚਲਾਉਂਦਾ ਹੁੰਦਾ, ਸਟੇਜਾਂ ਚਲਾਉਣ ਵਾਲਾ ਸਟੇਜ ਚਲਾਉਂਦਾ, ਨਾ ਕਿ ਉਹ ਵਿਅਕਤੀ ਸਟੇਟ ਚਲਾ ਲੂਗਾ। ਤਾਂ ਦੂਜੀ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਚੋਰੀਆਂ, ਡਕੈਤੀਆਂ, ਧੱਕੇਸ਼ਾਹੀਆਂ ਦਿਨੋਂ ਦਿਨ ਵੱਧ ਰਹੀਆਂ। ਪੰਜਾਬ ਤੇ ਕਰਜ਼ੇ ਵੱਧ ਰਹੇ ਆ। ਹੁਣ ਲੋਕਾਂ ਦੇ ਸਿਰਾਂ ਤੇ ਕਰਜ਼ੇ ਚੱਕ ਕੇ ਪੋਸਟਰ ਬੈਨਰ ਲਾਏ ਜਾਂਦੇ ਆ। ਲੋਕ ਬਿਮਾਰ ਸ਼ੁਮਾਰ ਹੁੰਦੇ ਆ। ਉਰੇ ਆਓ ਬਾਬੇ ਤੋਂ ਪੁੱਛ ਹੀ ਲੈਂਦੇ ਆ। ਬਾਬਾ ਜੀ, ਇੱਕ ਮਿੰਟ ਯਾਰ, ਚੁੱਪ ਕਰੋ, 2 ਮਿੰਟ ਚੁੱਪ।
ਵੈਸ਼ਨੋ ਜੀ, ਬੈਠ ਜਾਓ।
ਬਾਬਾ, ਜਿਹੜੀਆਂ ਪੱਟੀਆਂ ਸੀ, ਇਹ ਕਿਹਨੇ ਲਵਾਈਆਂ? ਘਰ ਦੇ ਮੈਂਬਰ, ਪੰਚਾਇਤ ਵੀ ਗਈ, ਉਹਨੇ ਲਵਾਈਆਂ।
ਹਾਂਜੀ, ਹਸਪਤਾਲ ਦਾਖਲ ਕਰਾਈ।
ਕੋਈ ਆ ਕੇ ਮੰਤਰੀ ਨੇ ਦਾਖਲ ਕਰਾਇਆ ਹੋਵੇ?
ਨਹੀਂ।
ਕਿੰਨਾ ਪੈਸਾ ਲੱਗ ਗਿਆ ਸੀ ਦਾਖਲ ਹੋਇਆ ਜਦੋਂ ਕੋਈ, ਚਲੋ ਐਡੀ ਤਾਂ ਵੀ ਕੋਈ ਤਾਂ 5-7 ਹਜ਼ਾਰ ਲੱਗਿਆ ਹੀ ਹੋਣਾ।
ਹਾਂਜੀ, ਡਾਕਟਰ ਤੁਹਾਨੂੰ ਪਤਾ ਹੀ ਹੈ, ਲੈਂਦੇ
ਲੈਂਦੇ ਆ ਪੈਸੇ। ਮੇਰਾ ਹਸਪੀਟਲਾਂ ਜ਼ਿਆਦੇ ਵਾ, ਮੈਨੂੰ ਪਤਾ ਲੱਗਿਆ।
ਪੈਸੇ ਖਾਤੇ 'ਚ ਪਾਈ ਗਏ, ਲੱਗੇ ਗਏ।
ਲੱਗੇ ਗਏ, ਐਕਸਰੇ ਵੀ ਲੱਥੇ, ਠੀਕ ਹੈ ਜੀ। ਹੁਣ ਇਹਨਾਂ ਦਾ ਜਿਹੜਾ ਇਲਾਜ ਆ, ਉਹ ਜਿਹੜਾ ਇਲਾਜ ਆ, ਉਹ ਵੀ ਇਹਨੇ ਆਪ ਕਰਾਇਆ। ਜੇ ਲੋਕ ਬਾਬਾ ਬੱਕਰੀਆਂ ਚਾਰਦਾ, ਹੁਣ ਇਹ ਬੱਕਰੀਆਂ ਚਾਰ ਕੇ ਆਪਦਾ ਸੋਟੀ ਤੇ ਤੁਰਦਾ ਹੈ, ਸੋਟੀ ਤੇ ਤੁਰਦਾ, ਨਾਲ ਨਾਲ ਜਿਹੜਾ ਕਹਿ ਲੋ ਵੀ ਇਹ ਵਿਅਕਤੀ ਪਸ਼ੂ ਚਾਰ ਕੇ ਆਪਦਾ ਗੁਜ਼ਾਰਾ ਕਰਦਾ, ਜਿਹਦੇ ਸਿਰ ਤੇ ਲੱਖਾਂ ਕਰੋੜਾਂ ਰੁਪਈਆਂ ਦਾ ਕਰਜ਼ਾ ਚੱਕ ਲਿਆ, ਜਿਹਦੇ ਪੋਤਰੇ ਹਲੇ ਪੜਪੋਤਰੇ, ਜੇਕਰ ਜੰਮੇ ਹੋਏ ਵਿਅਕਤੀ ਜਿਹੜਾ ਹਲੇ ਜੰਮੇ ਤੱਕ ਨਹੀਂ, ਉਹਨਾਂ ਦੇ ਸਿਰ ਤੇ ਕਰਜ਼ੇ ਆ, ਇਹ ਫਿਰ ਵੀ ਆਪਦਾ ਢਿੱਡ ਪਾਲ ਰਹੇ ਆ। ਤਾਂ ਦਿਨੋਂ ਦਿਨ ਗੁੰਡਾਗਰਦੀ ਵੱਧ ਕੇ, ਤਾਂ ਭਾਈ ਸਾਹਿਬ, ਤੁਸੀਂ ਇੱਕ ਗੱਲ ਦੱਸੋ ਵੀ ਇਹਨਾਂ ਨੂੰ ਕੋਈ ਆਪਦਾ ਟਾਈਮ ਪਾਸ ਵੀ ਨਹੀਂ ਕਰਨ ਦਿੰਦਾ। ਗੁੰਡਾਗਰਦੀ ਰੋਕਣੀ ਕਿਹਨੇ ਆ? ਸਾਡੇ ਪੰਜਾਬ ਦੇ ਨੌਜਵਾਨ ਚਿੱਟੇ ਦੇ ਵਿੱਚ ਖਤਮ ਹੋ ਗਿਆ। ਸਰਦਾਰ ਜੀ, ਗੱਲ ਮੰਨਣੀ ਪੈਣੀ ਆ, ਚਿੱਟੇ ਦੇ ਵਿੱਚ ਖਤਮ ਹੋ ਗਿਆ। ਉਹ ਹੁਣ ਆਪਦੇ ਘਰਾਂ ਦੀਆਂ ਚੀਜ਼ਾਂ ਚੱਕ ਕੇ ਵੇਚਣ ਲੱਗ ਗਏ ਆ, ਤਾਂ ਕਿਸੇ ਦੀਆਂ ਤਾਂ ਉਹਨਾਂ ਨੇ ਵੇਚਣੀਆਂ ਹੀ ਵੇਚਣੀਆਂ। ਜਦੋਂ ਨਸ਼ੇ ਤੇ ਰੋਕਥਾਮ ਨਹੀਂ, ਭੁੱਖ ਮਾਰੀ ਤੇ ਰੋਕਥਾਮ ਨਹੀਂ, ਤਾਂ ਯਾਦ ਰੱਖੋ ਲੋਕ ਚੋਰੀਆਂ ਕਰਕੇ ਆ ਲੋਕਾਂ ਨੂੰ ਮਾਰ ਕੇ ਜਾਣਗੇ। ਹਾਲੇ ਤਾਂ ਭਾਈ ਹੋਇਆ ਕੁਛ ਨਹੀਂਗਾ। ਜਿਵੇਂ ਕਹਿੰਦੇ ਨਾ, ਕੀ ਹਾਲ ਤਾਂ ਕਹਿੰਦੇ ਪੂਣੀ ਕੱਤੀ ਆ। ਬੁੜੀਆਂ ਜਦੋਂ ਕੋਟੀ ਬੁਣਦੀਆਂ, ਉਹ ਕਹਿੰਦੀ, "ਭੈਣੇ, ਕਿੰਨੀ ਕੁ ਬੁਣ ਲਈ?" ਕਹਿੰਦੀ, "ਹਲੇ ਪੂਣੀ ਕੱਤੀ ਆ।" ਹਲੇ ਭਰਾਵੋ ਪੂਣੀ ਕੱਤੀ ਆ, ਹਲੇ ਪੂਰੀ ਤਾਂ ਪੱਤਰਕਾਰ ਸਾਹਿਬ ਜੀ ਹੋਣ ਵਾਲੀ ਪਈ ਆ। ਹਲੇ ਸ਼ੁਕਰ ਕਰੋ ਜਿਉਂਦੇ ਨੂੰ ਛੱਡ ਕੇ, ਇੱਥੇ ਉਹ ਸਮਾਂ ਦੂਰ ਨਹੀਂ ਜਦੋਂ ਮਾਰ ਕੇ ਸਿੱਟ ਕੇ ਜਾਇਆ ਕਰਨਗੇ। ਅੱਜ ਪੁਲਿਸ ਆ, ਸੀਆਈਡੀ ਆ, ਉਹਨਾਂ ਦਾ ਮਕਸਦ ਕੀ ਆ? ਹੁਣ ਕਹਿੰਦੇ 2 ਦਿਨ ਦਿਓ, 2 ਦਿਨ ਮੰਗਦੇ ਆ। ਕੋਈ ਗੱਲ ਕਰੋ ਜਿਹਨੂੰ ਤੁਸੀਂ ਸੀਗੇ। 2 ਦਿਨ ਉਹ ਮੰਗਦੇ ਇਹਨਾਂ ਤੋਂ ਵੀ ਸਾਨੂੰ ਤੁਸੀਂ 2 ਦਿਨ ਦਿਓ, ਅਸੀਂ ਕਾਰਵਾਈ ਕਰਦੇ ਆਂ। ਦਰਖਾਸਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ ਬਾਬਾ?
8 ਦਿਨ, 9 ਦਿਨ ਹੋ ਗਏ।
9 ਦਿਨ ਹੋ ਗਏ। ਅੱਛਾ, 9 ਦਿਨਾਂ ਦੇ ਵਿੱਚ ਬੰਦਾ ਨਹੀਂ ਲੱਭਿਆ ਗਿਆ। ਨਾਲ ਇੱਕ ਮੈਂ ਬੇਨਤੀ ਇਹ ਕਰਦਾ, ਸਾਡੇ ਐਮਐਲਏ, ਇੱਧਰ ਵੇਖੋ, ਧਿਆਨ ਮਾਰੋ, ਆਜੋ ਉਰੇ। ਹੱਦੋਂ ਵੱਧ ਮੇਰੇ ਤੇ ਪਰਚਾ ਭਰਾਵੋ ਇਹ ਹੋਰ ਕਰਾ ਦੂਗਾ, ਅੱਗੇ ਇਹਨੇ ਮੇਰੇ ਤੇ ਪਰਚਾ ਕਰਾਇਆ ਸੀ। ਉਹ ਰਿਹਾ ਐਮਐਲਏ, ਉਹ ਰਿਹਾ ਐਮਐਲਏ, 46ਵਾਂ ਜਿਹੜਾ ਮੇਲਾ ਯਾਦਗਾਰੀ ਦੇ ਵਿੱਚ, ਆਜੋ ਇੱਧਰ। ਹੁਣ ਇਹ ਇਕੱਲੇ ਪੋਸਟਰ ਤੇ ਜਿਹੜੇ ਮੇਲਿਆਂ ਦੇ ਵਿੱਚ ਜਾਣ ਵਾਸਤੇ ਰਹਿ ਗਏ ਆ, ਮੈਂ ਮਾਫੀ ਚਾਹੁੰਦਾ ਇਹ ਗੱਲ ਦਾ, ਝਾੜੂ ਵਾਲਾ ਕੋਈ ਫਿਰਦਾ, ਗੁੱਸਾ ਲੱਗਣਾ, ਪਾਸੇ ਹੋ ਜਾਓ ਉਹਨੂੰ। ਚਾਹੇ ਕੋਈ ਵੀ ਐਮਐਲਏ ਆ, ਚਾਹੇ ਕੋਈ ਵੀ ਐਮਪੀ ਆ, ਉਹ ਵਿਅਕਤੀ ਯਾਦ ਰੱਖੋ ਕਿ ਲੋਕਾਂ ਦੇ ਦਰਦ ਵੇਖਣੇ ਆ ਵੀ ਕੀ ਗੱਲ ਹੋਈ ਆ। ਠੀਕ ਆ, ਲੋਕ ਸਾਦੇ ਆ, ਵਿਆਹਾਂ ਸਾਦੇ ਆ, ਚਾਹੇ ਭੋਗਾਂ 'ਚ ਸਾਦੇ ਆ, ਚਾਹੇ ਉਹ ਮੇਲਿਆਂ 'ਚ ਸਾਦੇ ਆ, ਪਰ ਕਹਿਣਾ ਫਰਜ਼ ਆ ਉਹਦਾ ਕਿ ਭਾਈ ਮੈਂ ਲੋਕਾਂ ਦੀ ਉਹ ਕਰਨੀ ਆ। ਤੇ ਯਾਦ ਰੱਖੋ ਜੀ, ਚੋਰੀਆਂ ਦਿਨੋਂ ਦਿਨ ਵੱਧ ਰਹੀਆਂ, ਇਹ ਚੋਰੀਆਂ ਨੂੰ ਨੱਥ ਪਾਉਣੀ ਚਾਹੀਦੀ ਭਗਵੰਤ ਮਾਨ ਨੂੰ। ਨਾਲ ਇੱਕ ਗੱਲ ਹੋਰ ਆ, ਨੱਥ ਪਾਉਣੀ ਕਿਹਨੇ ਆ ਤੁਸੀਂ ਦੱਸੋ? ਭਗਵੰਤ ਮਾਨ ਨੇ ਪਾਉਣੀ ਆ। ਉਹ ਅੱਜ ਕਿੱਥੇ ਆ? ਦਿੱਲੀ ਪ੍ਰਚਾਰ ਕਰਦਾ ਫਿਰਦਾ। ਜਦੋਂ ਸਾਡਾ ਮੁੱਖ ਮੰਤਰੀ ਗਵਾਚਿਆ ਫਿਰਦਾ ਤੇ ਚੋਰਾਂ ਨੂੰ ਅਸੀਂ ਕਿੱਥੋਂ ਲੱਭ ਲਾਂਗੇ? ਇਸ ਕਰਕੇ ਭਰਾਵੋ, ਸਾਡੀ ਹਾਲਤ ਆ ਜਿਹੜੀ ਉਹ ਮੰਦੀ ਹੋ ਚੁੱਕੀ ਆ। ਪ੍ਰਸ਼ਾਸਨ ਜਿਹੜਾ ਕਹਿ ਲਓ ਸਾਡੀ ਸੁਣਦਾ ਨਹੀਂ, ਆਖਰ ਨੂੰ ਮਜਬੂਰੀ ਦੇ ਵਿੱਚ ਧਰਨਾ ਲਾਉਣਾ ਪੈਂਦਾ। ਕਾਨੂੰਨ ਬਣਾਏ 112 ਦੇ, ਗੱਲ ਗੌਰ ਨਾਲ ਸੁਣ ਲਓ ਜੇ ਸਰਦਾਰ ਜੀ ਤੁਸੀਂ ਖੜੇ ਹੋ ਇੱਥੇ, ਕਾਨੂੰਨ ਬਣਾਏ 112 ਦਾ ਫੋਨ ਲਾਓ ਕਿ ਜੇਕਰ ਕਿਸੇ ਧੀ ਭੈਣ ਨਾਲ ਧੱਕਾ ਹੁੰਦਾ, ਜਦੋਂ ਉਹਦੇ ਨਾਲ ਬਲਾਤਕਾਰ ਹੋ ਜੇ, ਸਾਨੂੰ ਸੜਕ ਤੇ ਬਹਾਉਣੀ ਪੈਂਦੀ ਹੈ ਵੀ ਲੈ ਬਹਿ ਜਾ ਭਾਈ, ਇਹਨੂੰ ਇਨਸਾਫ ਚਾਹੀਦਾ। ਤਾਂ ਸਾਡਾ ਇੱਥੇ ਹੈ ਕੁਝ ਵੀ ਨਹੀਂਗਾ ਕਹਿਣ ਨੂੰ ਅਸੀਂ ਜਿਹੜਾ ਕਹਿ ਲਓ। ਆ ਜਾਓ, ਇੱਕ ਮਿੰਟ ਗੱਲ ਕਰ ਬਾਈ ਨਾਲ ਕਰ। ਇੱਕ ਮਿੰਟ ਬਾਈ ਜੀ, ਇੱਕ ਮਿੰਟ।
ਮਰੀਜ਼ ਆ ਬਾਬਾ ਜੀ, ਮਰੀਜ਼ ਦੀ ਗੱਡੀ ਨਾ
ਮਰੀਜ਼ਾਂ ਦੀਆਂ ਗੱਡੀਆਂ ਦਿਖਾ ਦਿਓ ਬਾਈ। ਇੱਕ ਮਿੰਟ, ਇਹਨੇ ਵੀ ਦਵਾਈ ਲੈਣ ਜਾਣਾ, ਇਹਨੂੰ ਜਾਣ ਦਿਓ। ਇਹਨੇ ਦਵਾਈ ਲੈਣ ਜਾਣਾ ਇਹਨੂੰ।
ਉਹ ਸਾਰੇ ਦਵਾਈਆਂ ਵਾਲੇ ਹੀ ਆ ਫਿਰ, ਸਾਰੇ ਦਵਾਈਆਂ ਵਾਲੇ ਹੀ ਆ ਫਿਰ, ਕਿੰਨੇ ਆ?
ਹਾਂਜੀ, ਚਲੋ ਜਿਵੇਂ ਤੁਹਾਨੂੰ
ਕੋਈ ਦਵਾਈ ਵਾਲਾ, ਕੋਈ ਕਾਸੇ ਵਾਲਾ, ਕੋਈ ਕਾਸੇ ਵਾਲਾ,
ਆਣਾ ਮੁੜ ਕੇ ਸਾਰੇ ਆਖਾਂ ਜੀ।
ਸਾਰੇ ਤੁਰੇ ਜਾਣਗੇ। ਓਏ ਮਗਰ ਲਾ ਲਈਆਂ, ਤਿੰਨ ਲੱਗ ਗਈਆਂ ਨੇ ਮਗਰ।
ਬਾਈ ਜੀ ਬੇਨਤੀ ਇਹ ਆ ਕਿ ਜਿਹੜਾ ਤੁਸੀਂ ਹੁਣ ਆ ਰਹੀ ਹੈ ਕੋਈ ਸੀਆਈਡੀ ਇੱਥੇ ਆ ਗਈ ਕਿ ਨਹੀਂ ਆਈ ਹਲੇ?
ਕੁਛ ਨਹੀਂ ਆਇਆ ਇੱਥੇ।
ਸੀਆਈਡੀ ਨਹੀਂ ਆਈ, ਕੋਈ ਐਸਐਚਓ ਨਹੀਂ ਆਇਆ? ਲਿਆ ਫੋਨ ਨੰਬਰ ਦਿਓ ਐਸਐਚਓ ਦਾ।
ਫੋਨ ਨੰਬਰ ਕੀ ਐ ਐਸਐਚਓ ਦਾ ਦੱਸੋ ਵੀ।
ਪੰਜ ਜਣੇ ਤਾਂ ਲੱਗਦੇ ਬੈਠੇ ਆ, ਹੋਰ ਤਾਂ ਲੈਣਾ। ਉਹ ਇਹਦੇ ਚ ਹੀ ਆ ਫੋਨ ਨੰਬਰ। ਇੱਕ ਮਿੰਟ ਖੜੇ। ਦੂਜਾ ਬਾਈ
ਬੱਕਰੀਆਂ ਤੇਰੀਆਂ। ਡਾਕਟਰ ਇੱਕ ਮਿੰਟ ਜੀ, ਮੈਂ ਸੀਆਈਡੀ ਵਾਲੇ ਨਾਲ ਗੱਲ ਕਰ ਲਵਾਂ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਮੈਂ Vishavdeep Fazilka ਬੋਲਦਾ ਜੀ। ਸੀਆਈਡੀ ਇੰਸਪੈਕਟਰ ਗੱਲ ਕਰ ਰਹੇ ਹੋ? ਹਾਂਜੀ ਹਾਂਜੀ ਮਹਾਰਾਜ, ਅਸੀਂ ਇੱਥੋਂ ਲੰਘ ਰਹੇ ਸੀ, ਮੈਂ ਮੱਲਾਂ ਵਾਲੀ ਜਾਣਾ ਸੀਗਾ ਨਾਲ ਮਿਸਤਰੀ ਵਾਲੇ, ਤੇ ਮੈਨੂੰ ਇੱਥੇ ਪਤਾ ਲੱਗਿਆ ਵੀ ਧਰਨਾ ਲੱਗਿਆ ਪਿਆ ਤੇ ਹਲੇ ਆਪਣਾ ਕੋਈ ਪ੍ਰਸ਼ਾਸਨ ਕੋਈ ਵੀ ਨਹੀਂ ਪਹੁੰਚੇ ਇਹਨਾਂ ਦੀ ਸਾਰ ਲੈਣ। ਕੀ ਗੱਲ ਹੋ ਗਈ ਮਹਾਰਾਜ, ਕਿਤੇ ਬਿਜੀ ਆ ਉਹ?
ਗੱਲ ਕਰੋ ਮਹਾਰਾਜ, ਤੁਹਾਨੂੰ ਕਿੰਨੇ ਉਹਨਾਂ ਨੇ ਵੀ ਫੋਨ ਲਾਤੇ, ਹਾਲੇ ਤੱਕ ਕੋਈ ਇੱਥੇ SHO ਨਹੀਂ ਪਹੁੰਚਿਆ, ਕੋਈ ਨਹੀਂ ਪਹੁੰਚਿਆ ਇੱਥੇ। ਚਲੋ ਠੀਕ ਆ ਜੀ, ਠੀਕ ਹੈ ਜੀ, ਠੀਕ ਹੈ।
ਬਾਈ, ਅਸੀਂ ਮਰੀਜ਼ ਆ ਯਾਰ, ਤੇ ਗੱਡੀ ਮਾੜੀ ਕਰ ਦਿੰਦੇ ਨਾ। ਸਾਡੀਆਂ ਰਿਪੋਰਟਾਂ ਵੇਖ ਲਾ। ਮੈਂ ਜ਼ਿਲ੍ਹਾ ਅਫਸਰ ਹਾਂ, ਮੈਂ ਤੁਹਾਡੇ ਨਾਲ ਸਹਿਮਤ ਹਾਂ ਗੱਲ ਦੇ, ਪਰ ਸਾਡੀ ਮਜਬੂਰੀ ਆ ਕਿ ਅਸੀਂ ਦਵਾਈ ਲੈਣ ਚੱਲੇ ਆ।
ਜੀ। ਜੀ।
ਆਹ ਤੇਰੀ ਗੱਡੀ ਆ, ਉਹ ਸਾਡੀ ਪਿੱਛੇ ਖੜੀ ਹੈ।
ਜੀ ਜੀ।
ਆ ਸਾਰੇ ਸਹਿਮਤ ਆ ਵੀ ਚਲੋ ਮਰੀਜ਼ ਟਪਾ ਦਿਓ, ਤੁਹਾਡੀ ਗੱਡੀ ਹੈ।
ਅੱਛਾ ਅੱਛਾ ਅੱਛਾ।
ਮਰੀਜ਼ ਟਪਾ ਦਿੰਦੇ, ਮਰੀਜ਼ ਤੋਂ।
ਆ ਮੇਰੀ ਗੱਡੀ ਮਾੜੀ ਸਾਈਡ ਤੇ ਕਰ। ਹੁਣ ਗੱਲ ਇਸ ਤਰ੍ਹਾਂ ਦੀ ਆ ਮਹਾਰਾਜ, ਸਾਰੇ ਕੱਲ ਯਾਦ ਕਰ ਲਓ, ਅੱਜ ਆਪਾਂ ਧਰਨੇ ਲਾਉਂਦੇ ਫਿਰਦੇ ਆ।
ਇੱਧਰ ਦੀ ਆਇਆ।
ਮੈਂ 2020 ਦੇ ਵਿੱਚ ਕਿਹਾ ਸੀ ਕਿ ਜੇਕਰ, ਮੈਂ ਮਾਫੀ ਚਾਹੁੰਦਾ, ਬਾਪੂ ਦੀ ਉਦਾਹਰਨ ਦੇਣੀ ਪੈਣੀ ਆ, ਜੇਕਰ ਬੱਕਰੀਆਂ ਚਾਰਨ ਵਾਲੇ ਨੂੰ ਕਿਤੇ ਇਹ ਕਹਤਾ ਵੀ ਭਾਈ ਜਾ ਕੇ ਰੌਲਾ ਪਾ, ਤੇ ਉਹਨੇ ਹਰ ਹਰ ਕਰਨੀ ਆ, ਤੇ ਜੇਕਰ ਕਮੇਡੀ ਕਰਨ ਵਾਲੇ ਨੂੰ ਤੁਸੀਂ ਕਮੇਡੀ ਕਰਨ ਲਾ ਦੋਗੇ, ਉਹ ਹਸਾ ਤਾਂ ਸਕਦਾ ਲੋਕਾਂ ਨੂੰ, ਔਰ ਜਿਹੜਾ ਯਾਦ ਕਰ ਲੋ ਉਹ ਸਟੇਜ ਨੂੰ ਬੰਨ ਵੀ ਸਕਦਾ ਜਿਹੜਾ ਸਟੇਜ ਭਗਵੰਤ ਮਾਨ ਨੇ ਬੰਨਿਆ ਸੀ। ਔਰ ਸਭ ਤੋਂ ਵੱਡੀ ਗੱਲ ਇਹ ਕੀ ਹੋ ਗਿਆ ਆ, ਦੁਨੀਆ ਮਰੀਜ਼ਾਂ ਨਾਲ ਭਰੀ ਪਈ ਆ ਅਸਲ 'ਚ।
ਪੇਸ਼ੈਂਟ ਹੈ।
ਕੀ ਪੰਜਾਬ ਦੇ ਇੱਥੇ ਹੋ ਜਾਊਗਾ? ਪੰਜਾਬ ਦਾ ਮੁੱਖ ਮੰਤਰੀ ਦਿੱਲੀ ਫਿਰਦਾ, ਲੋਕ ਮਰੀਜ਼ ਬਣ ਕੇ ਫਿਰਦੇ ਇੱਥੇ। ਤਾਂ ਜੇਕਰ ਗਾਉਣ ਵਾਲੇ ਨੂੰ ਆਪਾਂ ਕਹਿ ਦਈਏ ਕਿ ਭਾਈ ਗਾਓ, ਗਾ ਸਕਦਾ, ਔਰ ਗਾਉਣ ਵਾਲੇ MLA ਬਣੇ ਆ, ਔਰ ਜਿਹੜੇ ਕਮੇਡੀਆਂ ਕਰਨ ਵਾਲੇ ਸੀ, ਕਮੇਡੀਆਂ ਕਰਨ ਵਾਲੇ,
ਓ ਭਾਈ, ਆ ਕੀ ਆ ਯਾਰ?
ਇੱਕ ਮਿੰਟ ਲੜੋ। ਓ ਬਾਈ ਲੜੋ ਨਾ।
ਗੱਲ ਆ ਕੋਈ ਇਹ?
ਓ ਬਾਈ ਲੜੋ ਨਾ।
ਧੱਕੇ ਵਾਲੀ ਗੱਲ ਕਰੀ ਇਹ? ਹਾਂ, ਨਹੀਂ, ਧੱਕੇ ਵਾਲੀ ਗੱਲ ਕਰੀ ਆ? ਬਾਹ ਫੜ ਕੇ ਠਾਈ ਜਾਂਦਾ ਤੂੰ ਯਾਰ। ਨਹੀਂ ਉੱਠਦਾ ਯਾਰ, ਜਾ ਟਪਾਲਾ ਜੇ ਨਹੀਂ ਟਪਾਏਗਾ। ਨਹੀਂ ਨਹੀਂ ਟੱਪਾ ਦਿੰਦੇ ਯਾਰ, ਜਾ ਟਪਾਲਾ ਯਾਰ। ਹਾਂ, ਜਾ ਟਪਾਲਾ ਯਾਰ, ਜਾ ਟਪਾਲਾ। ਹਾਂ, ਨਹੀਂ ਟਪਾ ਕੇ ਉਹ ਨਹੀਂ ਟਪਾਉਣ ਦੇਣੀ ਯਾਰ, ਖੜੀ ਰਹਿਣ ਦੇ ਭੈਣ ਚੋਦ ਗਿਆ। ਹਾਂ, ਕੱਲਾ ਇਹ ਧੱਕਾ ਮਾਰੀ ਜਾਂਦਾ ਤੂੰ ਉੱਠ ਕੇ। ਹਾਂ, ਨਹੀਂ, ਤੂੰ ਆ ਕੇ ਬਾਹ ਫੜ ਕੇ ਧੱਕਾ ਮਾਰੀ ਜਾਂਦਾ, ਕੱਲਾ ਧਰਨਾ ਲਾਈ ਜਾਂਦਾ ਉਹ। ਨਹੀਂ ਨਹੀਂ ਯਾਰ, ਜੋ ਤੁਸੀਂ ਕਹਿੰਦੇ ਦਿੱਲੀ ਹਾਂ, ਨਹੀਂ ਟੱਪਣ ਦਿੰਦੇ ਯਾਰ। ਹਾਂ, ਧੱਕਾ ਮਾਰੀ ਜਾਂਦਾ ਉਹਨੂੰ ਦੱਸ। ਚੱਲ ਆਇਓ ਆਇਓ ਯਾਰ, ਆਇਓ ਯਾਰ, ਧੱਕਾ ਮਾਰੀ ਜਾਂਦਾ ਉਹਨੂੰ ਦੱਸ ਲੈ, ਕੋਈ ਗੱਲ ਆ ਇਹ? ਨਹੀਂ ਟੱਪਣ ਦਿੰਦੇ ਯਾਰ। ਬਾਹ ਫੜ ਕੇ ਠਾਉਣ ਵਾਲੀ ਗੱਲ ਕੀ ਹੈ?
ਬਾਈ ਜੀ, ਆਉਣਗੇ, ਪ੍ਰਸ਼ਾਸਨ ਚਾਹੁੰਦਾ ਹੁੰਦਾ ਜਾਂ
ਹਾਂ।
ਯਾਰ, ਗਰੀਬ ਬੰਦਾ ਨੂੰ ਧੱਕਾ ਬਾਂਹ ਮਾਰ ਕੇ ਠਾਈ ਜਾਂਦਾ
ਮੈਂ ਉਹ ਆਰਾਮ ਨਾਲ ਗੱਲ ਕਰ ਲਓ।
ਉਹ ਬਾਂਹ ਵੜ ਕੇ ਠਾਈ ਜਾਂਦਾ ਅਫਸਰ ਨੂੰ ਯਾਰ। ਆਓ ਵੇ ਰਿਹਾ ਕੋਈ।
ਤੁਸੀਂ ਚੱਲੇ ਆ ਬਾਈ ਜੀ? ਹਾਂਜੀ। ਨਹੀਂ, ਆਪਣਾ ਵੀਰਾ ਜੀ, ਦੂਜਾ ਐਸਐਚਓ ਸਾਹਿਬ ਨਹੀਂ ਆ ਰਹੇ?
ਆ ਰਹੇ, ਆ ਰਹੇ ਆ ਵੀਰੇ, ਆ ਰਹੇ ਆ।
ਤੁਸੀਂ ਗੱਲਬਾਤ ਕਰੋ ਉਹਨਾਂ ਨਾਲ, ਗੱਲਬਾਤ ਲੈ ਕੇ ਸਮਾਂ ਤੇ।
ਉਹ ਐਸਐਚਓ ਸਾਹਿਬ ਆਉਂਦੇ ਆ, ਉਹ ਕਰਦੇ ਗੱਲ।
ਤੁਸੀਂ ਵੀ ਚੱਲੇ ਆ, ਤੁਸੀਂ ਤਾਂ ਬੈਠੋ।
ਉਹ ਵੀਰੇ, ਅਸੀਂ ਨਹੀਂ ਚੱਲੇ, ਅਸੀਂ ਉੱਥੇ ਪਿੱਛੇ ਚੱਲੇ ਆ।